ਪਿਛਲੇ ਲੰਬੇ ਸਮੇਂ ਤੋਂ ਨੰਨੇ ਮੁੰਨੇ ਬੱਚਿਆਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਕਰਨ ਵਾਲਾ ਬੀਜੀ ਬੀ ਅਰਲੀ ਲਰਨਿੰਗ ਸੈਂਟਰ ਮਾਡਲ town Sahnewal ਵਿਖੇ ਡਾਇਰੈਕਟਰ ਗੁਰਪ੍ਰੀਤ ਕੌਰ ਦੀ ਦੇਖ ਰੇਖ ਹੇਠ ਗ੍ਰੈਜੂਏਸ਼ਨ ਸੈਰੇਮਨੀ ਸਮਾਰੋਹ ਕਰਵਾਇਆ ਗਿਆ। ਇਸ ਸਮਾਗਮ ਦੀ ਸ਼ੁਰੂਆਤ ਮੁੱਖ ਮਹਿਮਾਨ ਵਜੋਂ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਗੁਲਸ਼ਨ ਕੁਮਾਰ ਵੱਲੋਂ ਜੋਤ ਜਗਾ ਕੇ ਕੀਤੀ ਗਈ। ਇਸ ਸਮਾਰੋਹ ਦੌਰਾਨ ਪੜ੍ਹਾਈ 'ਚ ਚੰਗੀਆਂ ਪੋਜੀਸ਼ਨਾਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਗੁਲਸ਼ਨ ਕੁਮਾਰ ਅਤੇ ਡਾਇਰੈਕਟਰ ਗੁਰਪ੍ਰੀਤ ਕੌਰ ਵੱਲੋਂ ਟਰਾਫੀਆਂ, ਸਰਟੀਫਿਕੇਟ ਅਤੇ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਗੁਲਸ਼ਨ ਕੁਮਾਰ ਵੱਲੋਂ ਸੈਂਟਰ ਦੀ ਸ਼ਲਾਘਾ ਕਰਦਿਆਂ ਡਾਇਰੈਕਟਰ ਗੁਰਪ੍ਰੀਤ ਕੌਰ ਨੂੰ ਕਰਵਾਏ ਗਏ ਗ੍ਰੈਜੂਏਸ਼ਨ ਸੈਰੇਮਨੀ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਅਤੇ ਬੱਚਿਆਂ ਨੂੰ ਹੋਰ ਮਿਹਨਤ ਕਰਵਾ ਕੇ ਪੈਰਾਂ ਤੇ ਖੜ੍ਹਾ ਕਰਨ ਲਈ ਅਤੇ ਬੱਚਿਆਂ ਦੇ ਭਵਿੱਖ ਨੂੰ ਹੋਰ ਵੀ ਚੰਗਾ ਬਣਾਉਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਹੋਈ ਗੱਲਬਾਤ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਬਹੁਤ ਹੀ ਮਿਹਨਤੀ ਨੇ ਗੁਰਪ੍ਰੀਤ ਕੌਰ ਮੈਡਮ। ਇਹਨਾਂ ਦਾ ਮੈਂ ਬਹੁਤ ਵਾਰੀ ਐਕਟੀਵਿਟੀਆਂ ਦੇਖਦਾ ਹਾਂ। ਲਗਭਗ ਹਰ ਤਿਉਹਾਰ, ਹਰ ਫੰਕਸ਼ਨ, ਚਾਹੇ ਉਹ ਕੋਈ ਵੀ ਹੋਵੇ, ਹੋਲੀ ਆ, ਸ਼ਿਵਰਾਤਰੀ ਹੈ ਜਾਂ ਕੋਈ ਗੁਰਪੁਰਬ ਹੈ, ਬਹੁਤ ਵਧੀਆ ਤਰੀਕੇ ਨਾਲ ਇਹ ਬੱਚਿਆਂ ਨੂੰ ਮਿਹਨਤ ਕਰਾਉਂਦੇ ਆ। ਅਤੇ ਮੈਂ ਕਈ ਵਾਰੀ ਤਾਂ ਐਂ ਲੱਗਦਾ ਹੁੰਦਾ ਵੀ ਜੇ ਮੈਂ ਬੱਚਾ ਹੁੰਦਾ ਤਾਂ ਮੈਂ ਇੱਥੇ ਪੜ੍ਹ ਲੈਂਦਾ ਨਾ, ਤਾਂ ਮੇਰੀ ਹੁਣ ਜਿਹੜੀ ਪਰਸਨੈਲਿਟੀ ਹੈ ਡਿਫਰੈਂਟ ਹੀ ਹੋਣੀ ਸੀ। ਤੋ ਇੱਥੇ ਇਹ ਬੱਚਿਆਂ ਦੇ ਨਾਲ ਮੈਂ ਦੇਖਦਾ ਹੁੰਦਾ ਜਿਵੇਂ ਬੱਚੇ ਐਕਸ਼ਨ ਜਾਂ ਬੱਚੇ ਜਿਵੇਂ ਐਕਸ਼ਨ, ਜਿਵੇਂ ਇਹਨਾਂ ਨੇ ਐਕਟੀਵਿਟੀ ਕਰਾਉਣੀ ਹੁੰਦੀ ਹੈ, ਨਾਲ ਆਪ ਐਕਟੀਵਿਟੀ ਉਵੇਂ ਕਰਦੇ ਨੇ, ਪੂਰੀ ਡੈਡੀਕੇਸ਼ਨ ਦੇ ਨਾਲ ਬੱਚਿਆਂ ਨੂੰ ਮਿਹਨਤ ਕਰਾਉਂਦੇ ਨੇ। ਅਤੇ ਮੈਨੂੰ ਇਹ ਲੱਗਦਾ ਵੀ ਨੇੜੇ ਤੇੜੇ ਜਿੰਨੇ ਵੀ ਆਸ-ਪਾਸ ਹੋਰ ਪਬਲਿਕ ਹੈ, ਲੋਕ ਨੇ, ਉਹਨਾਂ ਨੂੰ ਇੱਥੇ ਆਪਣੇ ਬੱਚਿਆਂ ਨੂੰ ਐਡਮਿਸ਼ਨ ਕਰਵਾਉਣ ਤਾਂ ਕਿ ਬੱਚਿਆਂ ਦਾ ਜਿਹੜਾ ਅਰਲੀ ਚਾਈਲਡਹੁੱਡ ਹੈ ਉਹਦੇ ਵਿੱਚ ਨਿਖਾਰ ਆ ਜਾਵੇ। ਅਤੇ ਜਦੋਂ ਬੱਚੇ ਦਾ ਅਰਲੀ ਚਾਈਲਡਹੁੱਡ ਨਿਖਰਿਆ ਹੋਊਗਾ ਤਾਂ ਵੱਡੇ ਹੋ ਕੇ ਬੱਚਾ ਆਪਣੇ ਆਪ ਹੀ ਉਹਦੀਆਂ ਜਿਹੜੀਆਂ ਨੇ ਹੈਜੀਟੇਸ਼ਨ ਖੁੱਲ੍ਹ ਜਾਂਦੀਆਂ ਨੇ ਬੋਲਣ ਦੀਆਂ, ਐਕਟੀਵਿਟੀ ਕਰਨ ਦੀਆਂ। ਤੋ ਮੇਰੀ ਤਾਂ ਇਹੀ ਸਾਰੇ ਮਾਪਿਆਂ ਨੂੰ ਇੱਕ ਸਲਾਹ ਹੈ ਕਿ ਇੱਥੇ ਇੱਕ ਵਾਰੀ ਆਪਣੇ ਬੱਚੇ ਨੂੰ, ਜਿਨ੍ਹਾਂ ਦੇ ਵੀ ਹੈ ਛੋਟੀ ਉਮਰ ਦੇ ਬੱਚੇ ਜਿਨ੍ਹਾਂ ਕੋਲ ਹੈਗੇ ਆ, ਇੱਥੇ ਪੜ੍ਹਾਉਣ। ਬਹੁਤ ਵਧੀਆ ਸਕੂਲ ਹੈ ਅਤੇ ਇੱਥੇ ਹੋਣਾ ਕਿ
ਤੇ ਤੁਸੀਂ ਟੈਕਨੋਲੋਜੀ ਦੇ ਨਾਲ ਜੁੜੇ ਹੋਏ ਆ, ਕੰਪਿਊਟਰ ਦਾ ਯੁੱਗ ਹੈ ਇਸ ਸਮੇਂ ਤੇ ਬੱਚਿਆਂ ਦੇ ਵੀ ਜਿਹੜਾ ਪੜ੍ਹਾਈ ਨੂੰ ਲੈ ਕੇ ਐਡਵਾਂਸ ਟੈਕਨੋਲੋਜੀ ਆ ਚੁੱਕੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਸਕੂਲ ਦੇ ਵਿੱਚ?
ਇਸ ਸਕੂਲ ਦੇ ਵਿੱਚ ਟੈਕਨੋਲੋਜੀ ਤੋਂ ਬਗੈਰ ਤਾਂ ਕੰਮ ਹੀ ਨਹੀਂ ਹੁੰਦਾ ਹੈਗਾ। ਅਤੇ ਗੁਰਪ੍ਰੀਤ ਮੈਮ, ਜਿਵੇਂ ਮੈਂ ਦੱਸ ਰਿਹਾ ਵੀ ਸਰਬਪੱਖੀ ਮਿਹਨਤੀ ਨੇ, ਅਤੇ ਜੇ ਇਹ ਟੈਕਨੋਲੋਜੀ ਦੀ ਵਰਤੋਂ ਕਰਦੇ ਤਾਂ ਹੀ ਇਹ ਗੱਲ ਮੇਰੇ ਤੱਕ ਹੀ ਪਹੁੰਚਦੀ ਹੈ, ਤਾਂ ਹੀ ਬੱਚਿਆਂ ਦੀ ਉਹ ਮਿਹਨਤ ਕਰਦੇ ਨੇ। ਇੱਥੇ ਸਕੂਲ ਦਾ ਇਨਵਾਇਰਮੈਂਟ ਬਹੁਤ ਵਧੀਆ ਲੱਗਿਆ ਇਹਨਾਂ ਦਾ, ਬੜਾ ਸ਼ਾਂਤਮਈ ਇਨਵਾਇਰਮੈਂਟ ਹੈ, ਏਸੀ ਰੂਮ ਨੇ, ਅਤੇ ਮੈਨੂੰ ਲੱਗਦਾ ਹੈ ਕਿ ਵੀ ਸਾਰਾ ਕੁਛ ਹੀ ਐਟ the number 1 ਹੈ। ਅਤੇ ਟੈਕਨੋਲੋਜੀ ਦੀ ਵਰਤੋਂ ਤਾਂ ਗੁਰਪ੍ਰੀਤ ਸ਼ੁਰੂ ਤੋਂ ਕਰਦੇ ਹੀ ਆ ਰਹੇ ਨੇ, ਜਿੱਥੇ ਜ਼ਰੂਰਤ ਪੈਂਦੀ ਹੈ ਉੱਥੇ ਹੈਲਪ ਲੈਂਦੇ ਨੇ। ਮੇਰੀ ਵੀ ਕੋਸ਼ਿਸ਼ ਹੁੰਦੀ ਹੈ ਜਿੰਨੀ ਹੋ ਸਕੇ ਮੈਂ ਹੈਲਪ ਕਰਾਂ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਜਿਨ੍ਹਾਂ ਮਾਪਿਆਂ ਦੇ ਕੋਲੇ ਬੱਚੇ ਛੋਟੇ ਛੋਟੇ ਹੈਗੇ ਨੇ ਨਾ, ਜਿਨ੍ਹਾਂ ਨੇ ਅਰਲੀ ਆਹ ਸਟੇਜ ਦੇ ਉੱਤੇ ਬੱਚੇ ਨੂੰ ਪੜ੍ਹਾਉਣਾ ਆ, ਪਲੇ ਵਿੱਚ ਪੜ੍ਹਾਉਣਾ ਆ, ਤਾਂ ਮੈਂ ਸਮਝਦਾ ਕਿ ਜਿਹੜੇ ਵੀ ਇਸ ਸਕੂਲ ਨੂੰ ਅਪਰੋਚ ਕਰ ਸਕਣ, ਤਾਂ ਮੈਂ ਤਾਂ ਕਈ ਵਾਰੀ ਬੱਚਿਆਂ ਨੂੰ ਕਹਿੰਦਾ ਵੀ ਜਿੱਥੇ ਤੁਸੀਂ ਪੜ੍ਹ ਰਹੇ ਹੋ, ਹੁਣ ਕਈਆਂ ਦੇ ਸਾਡੇ ਏਰੀਏ 'ਚ ਦੂਰ ਬੱਚੇ ਨੇ, ਉਹਨਾਂ ਨੂੰ ਇੱਥੇ ਛੱਡਣਾ ਆਉਣਾ ਔਖਾ ਆ, ਪਰ ਜਿਹੜੇ ਪੋਸੀਬਲ ਹੈਗਾ, ਜਿੱਥੇ ਵੀ ਬੱਚਾ ਇੱਥੇ ਪਹੁੰਚ ਸਕਦਾ ਆ, ਤਾਂ ਉਹਨਾਂ ਬੱਚਿਆਂ ਦੇ ਬੈਟਰ ਫਿਊਚਰ ਵਾਸਤੇ ਇਹ ਸਕੂਲ ਮੈਨੂੰ ਵਧੀਆ ਲੱਗ ਰਿਹਾ।
ਸਾਨੂੰ 2016 ਦੇ ਵਿੱਚ ਨੀਅਰ ਅਬਾਊਟ ਅਸੀਂ ਸਟਾਰਟ ਕੀਤਾ ਸੀਗਾ ਔਰ ਸਾਡਾ ਮੇਨ ਮਕਸਦ ਇਹ ਹੁੰਦਾ ਕਿ ਜੇ ਬੱਚਾ ਸਾਡੇ ਕੋਲ ਆਪਣੇ ਚਾਈਲਡਹੁੱਡ ਦੇ 2.5 ਸਾਲ ਦਾ, 2.75 ਸਾਲ ਦਾ ਆਇਆ, ਤਾਂ ਅਸੀਂ ਉਹਨੂੰ ਇਸ ਤਰ੍ਹਾਂ ਨਾਲ ਰੈਡੀ ਕਰਕੇ ਭੇਜੀਏ ਕਿ ਬੱਚਾ ਜਿਹੜਾ ਅੱਗੇ ਦੇ ਸੀਨੀਅਰ ਸਕੂਲ 'ਚ ਜਾ ਰਿਹਾ ਜਾਂ ਜੂਨੀਅਰ ਕੇਜੀ 'ਚ ਬੜੇ ਸੈਸ਼ਨ 'ਚ ਜਾ ਰਿਹਾ ਕਿਸੇ ਵੱਡੇ ਸਕੂਲ 'ਚ, ਤਾਂ ਜਿਹੜਾ ਉਹਦਾ ਐਂਟਰੈਂਸ ਟੈਸਟ ਆ, ਉਹ ਔਰਲ ਟੈਸਟ ਹੋਵੇ ਚਾਹੇ ਰਿਟਨ ਹੋਵੇ, ਉਹ ਬੱਚਾ ਸਾਡੇ ਕੋਲੋਂ ਕਰਕੇ ਪਾਸ ਹੋ ਕੇ ਨੈਕਸਟ ਸਕੂਲ 'ਚ ਬੈਠਦਾ। ਔਰ ਸਾਡਾ ਜਿਹੜਾ ਮੇਨ ਮਕਸਦ ਹੁੰਦਾ ਕਿ ਬੱਚੇ ਦਾ ਰਿਟਨ ਟੈਸਟ ਆ, ਉਹ ਕਲੀਅਰ ਹੋ ਜਾਵੇ ਔਰ ਮੋਸਟ ਆਫ ਦੀ ਸਾਡੇ ਬੱਚੇ ਕਲੀਅਰ ਕਰਕੇ ਬੈਠਦੇ ਨੇ। ਉਹ ਫਿਰ ਕੋਈ ਵੀ ਵੱਡਾ ਸਕੂਲ ਆ, CBSE, ICSE board ਦੇ ਹਿਸਾਬ ਨਾਲ ਅਸੀਂ ਤਿਆਰੀ ਕਰਵਾ ਕੇ ਭੇਜਦੇ ਹਾਂ ਕਿ ਬੱਚੇ ਦੀ ਜਿਹੜੀ ਹੈਜ਼ੀਟੇਸ਼ਨ ਆ, ਉਹ ਸਾਰੀ ਇੱਥੇ ਹੀ ਨਿਕਲ ਜਾਂਦੀ ਆ। ਔਰ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਕਿ ਉਹਨਾਂ ਨੂੰ ਇਹ ਨਾ ਲੱਗੇ, ਇੱਦਾਂ ਦਾ ਇਨਵਾਇਰਮੈਂਟ ਦਿੱਤਾ ਜਾਂਦਾ ਕਿ ਬੱਚੇ ਨੂੰ ਆਪਣਾ ਘਰ ਵੀ ਲੱਗੇ। ਐਜ਼ ਅ ਮਦਰ ਮੈਨੂੰ ਟਰੀਟ ਕਰਨਾ ਪੈਂਦਾ ਬੱਚਿਆਂ ਦੇ ਨਾਲ ਔਰ ਮੈਂ ਆਪ ਵੀ ਭੁੱਲ ਜਾਂਦੀ ਹਾਂ ਕਿ ਮੈਂ ਇੱਕ ਟੀਚਰ ਹਾਂ ਜਾਂ ਬੱਚਾ, ਕਿਉਂਕਿ ਫੇਰ ਹੀ ਮੈਂ ਉਹਨਾਂ ਨਾਲ ਆਪਣਾ ਕੰਬੀਨੇਸ਼ਨ ਬਣਾ ਕੇ ਅੱਗੇ ਚੱਲ ਸਕਦੀ ਹਾਂ। ਅਤੇ ਮੋਸਟ ਆਫ ਦੀ ਅਸੀਂ ਟੀਚਿੰਗ ਏਡਸ ਜਿਹੜੀਆਂ ਨੇ ਯੂਜ਼ ਕਰਦੇ ਹਾਂ, ਉਹ ਫਿਰ ਚਾਹੇ ਟੈਕਨੀਕਲ ਚੀਜ਼ਾਂ ਹੋਣ, ਚਾਹੇ ਫਿਰ ਅਸੀਂ ਉਹਨਾਂ ਨੂੰ ਵਰਬਲੀ ਕੁਛ ਸਿਖਾਉਣਾ, ਤਾਂ ਸਾਨੂੰ ਉਸ ਤਰ੍ਹਾਂ ਹੀ ਸਾਰਾ ਕੁਛ ਡੀਲ ਕਰਨਾ ਪੈਂਦਾ ਕਿ ਬੱਚੇ ਦੇ ਉਹ ਮਾਇੰਡ ਦੇ ਵਿੱਚ ਸੈਟਅਪ ਹੋ ਜਾਵੇ ਕਿ ਬੱਚਾ ਨੈਕਸਟ ਦੇ ਵਿੱਚ ਜਾ ਕੇ ਕਿਤੇ ਇਹ ਭੁੱਲੇ ਨਾ, ਉਹਨੂੰ ਇਹ ਮਾਇੰਡ 'ਚ ਰਵੇ ਵੀ ਹਾਂ, ਮੈਂ ਇਹ ਚੀਜ਼ ਪਹਿਲਾਂ ਲਰਨ ਕੀਤੀ ਸੀ। ਉਹ ਫਿਰ ਚਾਹੇ ਅਸੀਂ ਪੇਪਰ ਜਿਹੜੇ ਨੇ ਖੁਦ ਡਰਾਇੰਗਸ ਬਣਾ ਕੇ ਦਈਏ, ਫਿਰ ਚਾਹੇ ਅਸੀਂ ਫੋਨ 'ਤੇ, ਸੋਰੀ, ਟੀਵੀ 'ਤੇ ਦਿਖਾਈਏ, ਸਕਰੀਨ 'ਤੇ। ਮੋਸਟ ਆਫ ਦੀ ਸਾਨੂੰ ਇਹ ਹੁੰਦਾ ਕਿ ਬੱਚੇ ਦੇ ਮਾਇੰਡ ਨੂੰ ਇਸ ਤਰ੍ਹਾਂ ਸੈੱਟ ਕਰ ਦਈਏ ਕਿ ਬੱਚਾ ਨੈਕਸਟ ਸਕੂਲ 'ਚ ਬੈਠੇ ਅਤੇ ਉਹਨੂੰ ਨਾ ਤਾਂ ਉਹਦਾ ਰੋਣਾ ਆਵੇ ਔਰ ਉਹ ਕੌਨਫੀਡੈਂਸ ਹੋ ਕੇ ਇੱਥੋਂ ਨਿਕਲੇ।
ਤੇ ਕਿੰਨੇ ਬੱਚੇ ਆ ਜੀ ਇਸ ਸਮੇਂ ਪਾਸ ਆਊਟ ਹੋਏ ਨੇ?
ਇਸ ਟਾਈਮ ਸਾਡੇ ਕੋਲੇ ਟੋਟਲ ਬੱਚੇ 25 ਸੀ, ਜਿਹਦੇ ਵਿੱਚੋਂ 20 ਬੱਚੇ ਪਾਸ ਆਊਟ ਹੋ ਕੇ ਨੈਕਸਟ ਸਕੂਲ 'ਚ ਚੱਲੇ ਨੇ। ਕੁਛ ਬੱਚੇ ਹੁੰਦੇ ਨੇ ਜਿਹੜੇ ਸਾਡੇ ਕੋਲੇ ਰੁਕ ਜਾਂਦੇ ਨੇ, ਜਿਹੜੇ ਪੇਰੈਂਟਸ ਵਾਲੇ ਹੋਰ ਇਸ ਤਰ੍ਹਾਂ ਦੇ ਇਨਵਾਇਰਮੈਂਟ 'ਚ ਰੱਖਣਾ ਚਾਹੁੰਦੇ ਨੇ, ਪਰ ਕੁਛ ਹੁੰਦੇ ਨੇ ਕਿ ਜਿਹੜੇ ਨੈਕਸਟ ਜਾਣਾ ਚਾਹੁੰਦੇ ਆ, ਤਾਂ ਉਹਨਾਂ ਦੇ ਵਿੱਚੋਂ ਹੁਣ ਇਸ ਟਾਈਮ ਸਾਡੇ ਕੋਲੇ ਨੀਅਰਲੀ 17 ਬੱਚੇ ਨੇ ਜਿਹੜੇ ਉਹ ਪਾਸ ਆਊਟ ਹੋ ਕੇ ਚਲੇ ਗਏ।
ਕਿਸ ਤਰ੍ਹਾਂ ਦੀਆਂ ਸਕਿੱਲਸ ਵਗੈਰਾ ਨੇ, ਕਿਸ ਤਰ੍ਹਾਂ ਬੱਚਿਆਂ ਨੂੰ ਪ੍ਰਿਪੇਅਰ ਕੀਤਾ ਜਾਂਦਾ?
ਅਸੀਂ ਬੱਚਿਆਂ ਨੂੰ ਖੁਦ ਡਰਾਇੰਗਸ ਬਣਾ ਕੇ ਦਿੰਦੇ ਹਾਂ, ਜਿਹਦੇ ਵਿੱਚ ਬੱਚੇ ਸਭ ਤੋਂ ਪਹਿਲਾਂ ਅਸੀਂ ਕਲਰਿੰਗ ਤੋਂ ਸਟਾਰਟ ਕਰਦੇ ਹਾਂ ਕਿ ਬੱਚੇ ਨੂੰ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਕਿ ਕਲਰ ਹੈ ਕਿਹੜਾ। ਫਿਰ ਉਹਨਾਂ ਨੂੰ ਡਿਫਰੈਂਟ ਡਿਫਰੈਂਟ ਉਸ ਤਰ੍ਹਾਂ ਦੇ ਪੇਪਰਸ ਦਿੱਤੇ ਜਾਂਦੇ ਆ ਔਰ ਖੁਦ ਰੈਡੀ ਕਰਦੇ ਆ। ਮੈਂ ਔਰ ਮੇਰੇ ਟੀਚਰਸ, ਮੇਰੇ ਹੈਲਪਰਸ, ਅਸੀਂ ਸਾਰੀਆਂ ਉਸ ਤਰ੍ਹਾਂ ਦੀਆਂ ਟੀਚਿੰਗ ਏਡਸ ਬੱਚਿਆਂ ਨੂੰ ਦਿੰਦੇ ਆ ਕਿ ਟੀਵੀ ਤੋਂ ਥੋੜ੍ਹਾ ਹਟ ਕੇ, ਮੋਬਾਈਲ ਤੋਂ ਥੋੜ੍ਹਾ ਹਟ ਕੇ ਬੱਚਾ ਸਾਡੇ ਕੋਲ ਪੇਪਰ 'ਤੇ ਆ ਜਾਵੇ ਅਤੇ ਉਹ ਪੇਪਰ ਤੋਂ ਹੀ ਸ਼ੁਰੂ ਕਰਕੇ ਨੈਕਸਟ ਕਾਪੀ 'ਤੇ ਪਹੁੰਚਦਾ।
ਔਰ ਕਿਸ ਤਰ੍ਹਾਂ ਦੀ ਫੈਸਿਲਿਟੀ ਵਗੈਰਾ ਬੱਚਿਆਂ ਦੇ ਲਈ ਦਿੱਤੀ ਜਾਂਦੀ?
ਫੈਸਿਲਿਟੀਜ਼ ਦੇ ਵਿੱਚ ਇਹ ਆ ਕਿ ਅਸੀਂ ਹੁਣ ਜਿਵੇਂ ਸਮਰ ਚੱਲ ਪਿਆ ਤਾਂ ਅਸੀਂ ਬੱਚਿਆਂ ਨੂੰ ਏਸੀ ਵੀ ਪ੍ਰੋਵਾਈਡ ਕਰਦੇ ਹਾਂ, ਠੀਕ ਹੈ। ਅਤੇ ਜੇ ਬੱਚਿਆਂ ਨੂੰ ਹਰ ਜਿਹੜਾ ਸਾਡਾ 6 ਮੰਥ ਦਾ ਪਲਾਨ ਹੁੰਦਾ, ਉਹਦੇ ਵਿੱਚ ਅਸੀਂ ਬੱਚਿਆਂ ਨੂੰ ਨਿਊ ਟੋਇਜ਼ ਜਿਹੜੇ ਅਕੋਰਡਿੰਗ ਟੂ ਏਜ ਉਹਨਾਂ ਨੂੰ ਦਿੱਤੇ ਜਾਂਦੇ ਆ। ਅੱਜ ਵੀ ਅਸੀਂ ਨਿਊ ਟੋਇਜ਼ ਨੇ ਜਿਹੜੇ ਓਪਨ ਕਰਾਂਗੇ ਬੱਚਿਆਂ ਦੇ ਵਿੱਚ, ਔਰ ਹਰ ਈਵੈਂਟ 'ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਆ ਕਿ ਅਸੀਂ ਪੁਰਾਣੇ ਕੱਢ ਕੇ ਉਹਨਾਂ ਨੂੰ ਕੁਛ ਨਵਾਂ ਲਿਆ ਕੇ ਦਈਏ, ਔਰ ਉਹ ਚਾਹੇ ਫਿਰ ਟੋਇਜ਼ ਹੋਣ, ਫਿਰ ਉਹ ਚਾਹੇ ਕਲਰ ਸੈੱਟ ਹੋਣ, ਮਤਲਬ ਹੁੰਦਾ ਟੀਚਿੰਗ ਦੇ ਨਾਲ ਰਿਲੇਟਡ ਹੀ ਆ, ਪਰ ਉਹ ਉਹਨਾਂ ਦੇ ਲਈ ਯੂਜ਼ ਲਈ ਕੀਤਾ ਜਾਂਦਾ ਕਿ ਹਰ ਵਾਰ ਕੁਛ ਨਵੀਂ ਇਨਵੈਂਸ਼ਨ ਦਿਓ ਤਾਂ ਜੋ ਬੱਚਿਆਂ ਨੂੰ ਇਹ ਚੀਜ਼ ਸਮਝ ਆ ਸਕੇ ਕਿ ਹਾਂ, ਇੱਥੇ ਸਾਨੂੰ ਇਸ ਤਰ੍ਹਾਂ ਦਾ ਇਨਵਾਇਰਮੈਂਟ ਮਿਲਦਾ ਕਿ ਜਿਹਦੇ ਵਿੱਚ ਬੱਚੇ ਖੁਸ਼ ਹੋ ਕੇ ਫਿਰ ਦੁਬਾਰਾ ਆਉਣ। ਔਰ ਕੋਈ ਵੀ ਬੱਚਾ ਸਾਡੇ ਕੋਲੋਂ ਨਾ ਤਾਂ ਰੋ ਕੇ ਜਾਂਦਾ, ਕਿਉਂਕਿ ਉਹਨੂੰ ਇੱਦਾਂ ਦਾ ਮਾਹੌਲ ਮਿਲ ਜਾਂਦਾ ਇੱਥੇ, ਉਹਦੀਆਂ ਪਸੰਦ ਦੀਆਂ ਚੀਜ਼ਾਂ ਮਿਲ ਜਾਂਦੀਆਂ ਨੇ, ਔਰ ਬੈਟਰ ਹੈ ਕਿ ਉਹਨੂੰ ਇੱਕ ਐਜ਼ ਅ ਮਦਰ ਵਾਂਗੂ ਅਸੀਂ ਟਰੀਟ ਕਰਕੇ ਐਜ਼ ਅ ਟੀਚਰ ਮਿਲ ਜਾਂਦੀ ਹੈ।
ਪੇਰੈਂਟਸ ਨੂੰ ਕੀ ਸਲਾਹ ਦਿੰਦੇ ਹੋ ਜੀ?
ਪੇਰੈਂਟਸ ਨੂੰ ਇਹੀ ਸਲਾਹ ਦੇਵਾਂਗੇ ਕਿ ਪੇਰੈਂਟਸ, ਅੱਜ ਕੱਲ੍ਹ ਅਸੀਂ ਨੋਟ ਕਰਦੇ ਹਾਂ ਕਿ ਸਾਡੇ ਕੋਲੇ ਪੇਰੈਂਟਸ ਜ਼ਿਆਦਾ ਆ ਕੇ ਕਹਿੰਦੇ ਆ ਕਿ ਮੈਡਮ ਇਹ, ਅਸੀਂ ਪਹਿਲਾ ਕੁਐਸਚਨ ਪੁੱਛਦੇ ਹਾਂ ਕਿ ਬੱਚਾ ਫੋਨ ਤਾਂ ਨਹੀਂ ਦੇਖਦਾ? ਮੈਡਮ ਫੋਨ ਤੋਂ ਦੇਖਤਾ ਹੈ, ਇਹ ਪੇਰੈਂਟਸ ਦਾ ਜਵਾਬ ਹੁੰਦਾ। ਅਤੇ ਮੈਂ ਇਸ ਲਈ ਬੱਚਿਆਂ ਦੇ ਪੇਰੈਂਟਸ ਨੂੰ ਇਹ ਰਿਕੁਐਸਟ ਆ ਮੇਰੀ ਕਿ ਜਦੋਂ ਸਾਡਾ ਬਚਪਨ ਸੀ, ਠੀਕ ਆ, ਇੰਨੀ ਟੈਕਨੋਲੋਜੀ ਨਹੀਂ ਸੀਗੀ, ਅਸੀਂ ਪੰਜ ਪੰਜ ਬੱਚੇ ਵੀ ਇੱਕ ਘਰ 'ਚ ਬਹੁਤ ਸੋਹਣਾ ਪੜ੍ਹ ਜਾਂਦੇ ਸੀ। ਬਟ ਹੁਣ ਕੀ ਆ, ਇੱਕ ਬੱਚਾ ਸੰਭਾਲਣਾ ਪੇਰੈਂਟਸ ਨੂੰ ਔਖਾ, ਉਹ ਕੀ ਕਰਦੇ ਆ, ਫੋਨ ਦੇ ਦਿੰਦੇ ਆ। ਉਸ ਨੂੰ ਅਵੋਇਡ ਕੀਤਾ ਜਾਵੇ, ਕਿਉਂਕਿ ਫਿਰ ਬੱਚਾ ਸਾਡੇ ਨਾਲ ਆਪਣੀ ਲੈਅ ਜੋੜਦਾ ਨਹੀਂ। ਔਰ ਜੇ ਅਸੀਂ ਵਰਬਲੀ ਗੱਲਾਂ ਕਰਾਂਗੇ, ਕੁਛ ਇਸ ਸੈਸ਼ਨ ਦੇ ਵਿੱਚ ਕੁਛ ਬੱਚੇ ਇੱਦਾਂ ਦੇ ਆਏ ਨੇ ਕਿ ਉਹ ਕਰੈਕਟਲੀ ਮੰਮੀ ਪਾਪਾ ਨਹੀਂ ਕਹਿ ਪਾਉਂਦੇ, ਕਿਉਂਕਿ ਉਹ ਫੋਨ ਬਹੁਤ ਜ਼ਿਆਦਾ ਦੇਖ ਚੁੱਕੇ ਨੇ। ਫਿਰ ਉਹਨੂੰ ਥੋੜ੍ਹਾ ਜਿਹਾ ਸੰਭਾਲਣਾ ਔਖਾ ਹੋ ਜਾਂਦਾ ਸਾਡੇ ਲਈ। ਸੋ ਪੇਰੈਂਟਸ ਫੋਨ ਨੂੰ ਅਵੋਇਡ ਕਰਨ।
ਤੇ ਗੇਮਸ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ? ਕਿਉਂਕਿ ਬੱਚੇ ਅੱਜ ਕੱਲ੍ਹ ਇਨਡੋਰ ਜਿਹੜਾ ਮੋਬਾਇਲ 'ਤੇ ਗੇਮਸ ਵਗੈਰਾ ਖੇਡਦੇ ਆ, ਤੇ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਨੇ ਕਿ ਬੱਚੇ ਆਊਟਡੋਰ ਵੀ ਜਾ ਸਕਦੇ?
ਸਾਡੇ ਕੋਲ ਪਿੱਛੇ ਥੋੜ੍ਹੀ ਜਗ੍ਹਾ ਹੈਗੀ ਆ ਜਿੱਥੇ ਕਿ ਅਸੀਂ ਆਊਟਡੋਰ ਦੇ ਵਿੱਚ ਅਸੀਂ ਬੱਚਿਆਂ ਨੂੰ ਬੋਲਸ ਦਿੰਦੇ ਹਾਂ, ਜਿਹਦੇ ਵਿੱਚ ਸਾਡੇ ਕੋਲ ਕੁਆਲਿਟੀ ਬਣ ਜਾਂਦੀ ਹੈ ਬੱਚਿਆਂ ਦੀ ਕਿ we have a 20 balls, ਅਸੀਂ ਇੱਕ ਇੱਕ ਸਕਿੱਪ ਕਰਦੇ ਰਹਿਣਾ, ਅਸੀਂ ਉਹ ਆਊਟਡੋਰ ਕਰਦੇ ਹਾਂ। ਔਰ ਇਸੇ ਤਰ੍ਹਾਂ ਹੀ ਅਸੀਂ ਬੱਚਿਆਂ ਨੂੰ ਸਾਈਕਲਸ ਦੀ ਰੇਸ ਲਵਾਉਂਦੇ ਹਾਂ, 2 ਸਾਈਕਲਸ 3 ਸਾਈਕਲਸ ਦੇਤੀਆਂ, ਵਿਨਰ ਕੌਣ, ਉਹ ਫਿਰ ਥੋੜ੍ਹਾ ਆਊਟਡੋਰ ਹੋ ਜਾਂਦਾ। ਬਟ ਮੋਸਟ ਆਫ ਦੀ ਬੱਚੇ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੋਬਾਈਲ ਨਾਲ ਅਟੈਚ ਨੇ, ਤਾਂ ਉਹ ਕੀ ਕਰਦੇ ਨੇ, ਜ਼ਿਆਦਾਤਰ ਅੰਦਰ ਬੈਠਣਾ ਪਸੰਦ ਕਰਦੇ ਆ। ਬਟ ਅਸੀਂ ਜਿਵੇਂ ਸਮਰ ਆ, ਥੋੜ੍ਹਾ ਅੰਦਰ ਰੱਖ ਲਈਦਾ, ਅੰਦਰ ਵੀ ਉਹ ਚੀਜ਼ ਚਲਾ ਲਈਦੀ ਆ। ਬਟ ਜੇ ਵਿੰਟਰ ਆ ਤਾਂ ਬਹੁਤ ਵਧੀਆ ਚੀਜ਼ ਹੁੰਦੀ ਆ ਕਿ ਉਹਨਾਂ ਨੂੰ ਧੁੱਪ ਵੀ ਮਿਲ ਜਾਂਦੀ ਆ, ਅਸੀਂ ਉਹਨਾਂ ਨੂੰ ਬਾਹਰ ਖਿਲਾ ਲੈਂਦੇ ਹਾਂ।
ਬਹੁਤ ਅੱਛਾ ਸਰ। ਪਰ ਸਾਡਾ ਜਦੋਂ ਮਤਲਬ ਬੱਚਾ ਆਇਆ ਸੀਗਾ, ਉਦੋਂ ਬਿਲਕੁਲ ਜ਼ੀਰੋ ਸੀਗਾ ਅਤੇ ਹੁਣ ਬਹੁਤ ਅੱਛਾ ਮਤਲਬ ਕਰਕੇ ਅੱਗੇ ਜਾ ਰਿਹਾ ਜੀ।
2 ਸਾਲ ਤੋਂ ਸਰ ਉਹ ਇੱਥੇ ਪੜ੍ਹ ਰਿਹਾ ਹੈਗਾ ਸਰ।
2 ਸਾਲ ਤੋਂ ਹੀ ਸੀਗਾ ਜੀ ਇੱਥੇ।
ਹਾਂਜੀ, ਦੱਸੋ।
ਹਾਂਜੀ ਸਰ, 2 ਸਾਲ ਤੋਂ ਇੱਥੇ ਪੜ੍ਹ ਰਿਹਾ ਹੈਗਾ। ਬਹੁਤ ਵਧੀਆ ਹੈਗਾ, ਮਤਲਬ ਮੈਡਮ ਨੇ ਸਾਰਾ ਕੌਨਫੀਡੈਂਸ ਬਹੁਤ ਜ਼ਿਆਦਾ ਬਿਲਡ ਕਰਦੇ ਨੇ ਔਰ ਬੱਚਾ ਸਾਡਾ ਬਹੁਤ ਜ਼ਿਆਦਾ, ਜਦੋਂ ਅਸੀਂ ਹੁਣ ਨੈਕਸਟ ਸਕੂਲ 'ਚ ਪਾ ਰਹੇ ਹਾਂ ਉਹਨੂੰ, ਟੈਸਟ ਲਈ ਗਏ, ਬਟ ਉਹ ਕਹਿੰਦੇ ਤੁਹਾਡਾ ਬੱਚਾ ਬਹੁਤ ਐਡਵਾਂਸ ਆ।